ਤੇ ਉਹ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Vehicle Market ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਜੀ ਟਾਂਡੇ ਵਿੱਚ ਕਾਰ ਬਾਜ਼ਾਰ ਦੇ ਨਾਲ ਨਾਲ ਅੰਕਲ ਹੁਣੀ ਦੋ ਫੈਸਿਲਿਟੀਆਂ ਹੋਰ ਦੇ ਰਹੇ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੀ?
ਠੀਕ ਹੈ ਮੇਰਾ।
ਅੱਛਾ, ਨਾਮ ਦੱਸ ਦਿਓ ਸਭ ਤੋਂ ਪਹਿਲਾਂ ਆਪਣਾ।
ਸਰ, ਮੇਰਾ ਨਾਮ ਮਨਦੀਪ ਕੁਮਾਰ ਹੈ।
ਠੀਕ ਹੈ ਜੀ, ਭਾਈ ਹੁਣਾਂ ਦਾ?
ਸਰ, ਮੇਰਾ ਨਾਮ ਅਮਰਜੀਤ ਸਿੰਘ।
ਠੀਕ ਹੈ ਜੀ। ਅੱਛਾ, ਆਪਣਾ ਕਾਰ ਬਾਜ਼ਾਰ ਦੇ ਨਾਲ ਨਾਲ ਕਿਹੜੀਆਂ ਫੈਸਿਲਿਟੀਆਂ ਹੋਰ ਜੀ ਆਪਣੇ ਇੱਥੇ?
ਸਰ, ਆਪਣੇ ਕੋਲ ਹੈਗੀ ਆ ਡਰਾਈਵਿੰਗ ਸਕੂਲ।
ਠੀਕ ਹੈ ਜੀ।
ਔਰ ਨਾਲ ਆਪਣੇ ਐਂਬੂਲੈਂਸ ਆ।
ਠੀਕ ਹੈ ਜੀ। ਦੋ ਫੈਸਿਲਿਟੀਆਂ ਮਿਲਦੀਆਂ।
ਠੀਕ ਹੈ ਜੀ।
ਇਹਦੇ ਨਾਲ ਐਡਰੈਸ ਦੱਸ ਦਿਓ ਆਪਣਾ।
ਆਪਣਾ ਜੀਟੀ ਰੋਡ, ਦਸੂਆ।
ਜੀਟੀ ਰੋਡ, ਜਾਜਾ ਬਾਈਪਾਸ।
ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਏਰੀਆ ਕਿਹੜਾ ਪੈਂਦਾ ਉਦਾਂ?
ਇਹ ਟਾਂਡੇ 'ਚ ਹੀ ਹੈ।
ਟਾਂਡੇ ਦੇ ਵਿੱਚ ਪੈਂਦਾ ਹੈ। ਠੀਕ ਹੈ ਜੀ।
ਹਾਂਜੀ। ਹਾਂਜੀ, ਟਾਂਡੇ 'ਚ ਹੀ ਹੈ ਜੀ।
ਇੱਕ ਇੱਕ ਨੰਬਰ ਬੋਲ ਦਿਓ ਆਪਣੇ, ਫੋਨ ਨੰਬਰ।
ਪਚਾਨਵੇਂ ਜ਼ੀਰੋ ਬਾਰਾਂ ਉਨਾਹਠ ਦੋ ਸੌ ਉਨੱਤੀ।
ਠੀਕ ਹੈ ਜੀ। ਅੰਕਲ, ਤੁਸੀਂ ਦੱਸ ਦਿਓ।
ਸਰ, ਮੇਰਾ ਨੰਬਰ ਹੈਗਾ ਇਕਿਆਸੀ ਨੌਂ ਅਠਾਹਠ ਤਰਵੰਜਾ ਜ਼ੀਰੋ ਅੱਸੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਦੱਸ ਦਿੰਨੇ ਆ, ਇੱਕ ਡਰਾਈਵਿੰਗ ਸਕੂਲ ਦੀ ਫੈਸਿਲਿਟੀ ਵੀ ਨਾਲ ਹੀ ਅੰਕਲ ਹੋਣਾ ਕੋਲ ਤੇ ਇੱਕ ਐਂਬੂਲੈਂਸ ਆ ਇੱਥੇ ਇਹਨਾਂ ਕੋਲ ਅਵੇਲੇਬਲ ਮਿਲ ਜਾਂਦੀ ਆ। ਦੇਖ ਸਕਦੇ ਹੋ, ਟਾਂਡੇ ਏਰੀਆ ਦੇ ਵਿੱਚ ਕੰਟੈਕਟ ਕਰ ਸਕਦੇ ਹੋ। ਨੰਬਰ ਅੰਕਲ ਹੋਣਾ ਦੇ ਦੋਵੇਂ ਆਪਾਂ ਡਿਸਪਲੇ ਤੇ ਦੇ ਦਿਆਂਗੇ। ਠੀਕ ਹੈ ਜੀ, ਡਰਾਈਵਿੰਗ ਸਕੂਲ ਵਾਲੇ ਨੰਬਰ ਹੈ ਜੀ ਬੋਰਡ ਤੋਂ। ਠੀਕ ਹੈ ਜੀ। ਅੱਛਾ ਵੀਰ ਜੀ, ਇਹ ਡ੍ਰਾਈਵਿੰਗ ਸਕੂਲ ਦੇ ਕੀ ਚਾਰਜੇਸ ਹੁੰਦੇ ਆ? ਦਿਨਾਂ ਦੇ ਹਿਸਾਬ ਨਾਲ ਹੁੰਦੇ ਆ?
ਡਰਾਈਵਿੰਗ ਸਕੂਲ ਦੀ ਜਿਹੜੀ ਫੀਸ ਆ, ਇਹ ਪੰਦਰਾਂ ਦਿਨ ਦੀ ਤਿੰਨ ਹਜ਼ਾਰ ਆਪਾਂ ਲਈਦੀ ਆ।
ਹਾਂਜੀ। ਠੀਕ ਹੈ ਜੀ।
ਤੇ ਡੇਲੀ ਅਸੀਂ ਰੋਜ਼ ਦੀ ਜਿਹੜੀ ਰਿਟਰਨ ਆ, ਉਹ ਅਸੀਂ ਦਸ ਕਿਲੋਮੀਟਰ ਸਿਖਾਉਂਦੇ ਆ ਟਰਾਈ।
ਦਸ ਕਿਲੋਮੀਟਰ ਡੇਲੀ ਸਿਖਾਉਂਦੇ ਹੋ।
ਹਾਂਜੀ।
ਪੰਦਰਾਂ ਦਿਨ ਦੀ ਤਿੰਨ ਹਜ਼ਾਰ ਰੁਪਏ ਫੀਸ ਹੈ। ਏਰੀਆ ਟਾਂਡੇ ਦੇ ਵਿੱਚ ਕੰਟੈਕਟ ਕਰ ਸਕਦੇ ਹੋ, ਭਾਈ ਉਹਨਾਂ ਦਾ ਨੰਬਰ ਸਕਰੀਨ ਤੇ ਦਿੱਤਾ ਹੈ ਜੀ। ਤੇ ਬਾਕੀ ਐਂਬੂਲੈਂਸ ਦੀ ਫੈਸਿਲਿਟੀ ਵੀ ਇੱਥੇ ਹੈਗੀ ਹੈ ਜੀ। ਨੰਬਰ ਅੰਕਲ ਉਹਨਾਂ ਦਾ ਦਿੱਤਾ ਹੈ, ਕੰਟੈਕਟ ਕਰ ਸਕਦੇ ਹੋ ਜੀ।